ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੋਸਤੋ ਪਿੰਡ ਸੇਢੇ ਵਾਲੇ ਆਏ ਆ। ਸੇਢੇ ਵਾਲਾ ਪਿੰਡ ਜਿਹੜਾ ਹੈਗਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ, ਜੈਤੋ ਬਾਜਾਖਾਨਾ ਰੋਡ ਤੇ, ਬਾਜੇਖਾਨੇ ਦੇ ਵੀ ਨੇੜੇ ਹੈ ਤੇ ਜੈਤੋ ਤੋਂ ਵੀ ਜੇ ਕਿਸੇ ਸੱਜਣ ਮਿੱਤਰ ਨੇ ਆਉਣਾ ਹੋਵੇ ਤਾਂ ਉਧਰੋਂ ਵੀ ਆ ਸਕਦੇ ਆ। ਸੋ ਬਾਈ ਹੁਣਾਂ ਦੇ ਕੋਲ ਦੋ ਘੋੜੀਆਂ ਦਿਖਾਉਣੀਆਂ ਤੁਹਾਨੂੰ। ਅੱਗੇ ਵੀ ਇਸ ਘਰੋਂ ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਜੀ, ਤਿੰਨ ਚਾਰ ਜਾਨਵਰ ਦਿਖਾਏ ਸੀਗੇ। ਅੱਜ ਫੇਰ ਬਾਈ ਹੁਣਾਂ ਨੇ ਦੋ ਜਾਨਵਰ ਸੇਲ ਕਰਨੇ ਆ ਤੇ ਅੱਗੇ ਡਿਟੇਲ ਤੁਹਾਡੇ ਨਾਲ ਸਾਰੀ ਇਹਨਾਂ ਦੀ ਸਾਂਝੀ ਕਰਨੀ ਹੈ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰ ਲਿਓ ਦੋਸਤੋ, ਜਿਹੜੇ ਵੀਰਾਂ ਨੇ ਹਾਲੇ ਤੱਕ ਨਹੀਂ ਕਰਿਆ ਹੈਗਾ। ਤੇ ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਆਪਣੇ ਇਸ ਚੈਨਲ ਤੇ, ਤਾਂ ਵੀਡੀਓ ਦੇ ਅਖੀਰ ਦੇ ਵਿੱਚ ਨੰਬਰ ਆਪਣਾ ਦੋਸਤੋ ਚੱਲਦਾ ਹੁੰਦਾ, ਉੱਥੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਆ ਜਾਓ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਇਸ ਘੋੜੀਆਂ ਦੀਆਂ ਬਾਰੇ ਤੇ ਡਿਟੇਲ ਇਹਨਾਂ ਦੀ ਤੁਹਾਨੂੰ ਸਾਰੀ ਦੱਸਦੇ ਹਾਂ। ਆ ਦੋਸਤੋ ਬੱਚਾ ਇਸ ਘੋੜੀ ਦੇ ਨਾਲ ਵਛੇਰਾ ਹੈ। ਇਹ ਬਹੁਤ ਚੰਗੇ ਟੌਪ ਦੇ ਘੋੜੇ ਦਾ ਬੱਚਾ ਹੈ ਦੋਸਤੋ, ਜਿਹਦਾ ਨਾਮ ਪੂਰੇ ਇੰਡੀਆ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾਣਿਆ ਪਛਾਣਿਆ। ਸਮੁੰਦਰ ਘੋੜੇ ਦਾ ਬੱਚਾ ਹੈ ਦੋਸਤੋ, ਜਿਹੜਾ ਭਲਵਾਨਾਂ ਕੋਲੇ ਅਬਲੂ ਸਮੁੰਦਰ ਘੋੜਾ, ਸਮੁੰਦਰ ਦਾ ਇਹ ਬੱਚਾ ਹੈ ਦੋਸਤੋ। ਸੋ ਆਹ ਘੋੜੀ ਹੈ, ਕਾਲੀ ਚੰਬੀ ਘੋੜੀ ਹੈ ਬਾਈ ਹੁਣਾਂ ਦੇ ਕੋਲੇ, ਜਿਹੜੀ ਸੇਲ ਕਰਨੀ ਹੈ। ਦੋ ਮਹੀਨੇ ਇਹਨੂੰ ਸੂਈ ਨੂੰ ਹੋ ਗਏ, ਮਗਰ ਵਛੇਰਾ ਤੁਹਾਨੂੰ ਪਹਿਲਾਂ ਦਿਖਾਤਾ, ਅੱਗੇ ਵੀ ਸ਼ੋਅ ਕਰਾਂਗੇ। ਇਸ ਘੋੜੀ ਦੀ ਜੇ ਆਪਾਂ ਡਿਟੇਲ ਦੀ ਗੱਲ ਕਰੀਏ ਤਾਂ ਦੋਸਤੋ ਅਠਵੰਜਾ ਇੰਚ ਹਾਈਟ ਹੈ, ਸਾਢੇ ਪੰਜ ਸਾਲ ਲਗਭਗ ਇਹਦੀ ਉਮਰ ਹੈ। ਦੋ ਮਹੀਨੇ ਇਹਨੂੰ ਸੂਈ ਨੂੰ ਹੋ ਗਏ ਤੇ ਹੁਣ ਦੁਬਾਰਾ ਜਿਹੜੀ ਘੋੜੀ ਇਹ ਮੇਟ ਕਰਵਾਈ ਹੋਈ ਹੈ ਹੰਸ ਘੋੜੇ ਤੋਂ। ਲਗਭਗ ਡੇਢ ਮਹੀਨੇ ਤੋਂ ਉੱਪਰ ਹੋ ਸਕਦੀ ਹੈ ਮੰਨ ਕੇ ਚੱਲੋ, ਕਿਉਂਕਿ ਸਿਲੇ ਦੇ ਵਿੱਚ ਹੀ ਬਾਈ ਹੁਣਾਂ ਨੇ ਕਿਹਾ ਵੀ ਆਪਾਂ ਮੇਟ ਕਰਵਾਤੀ ਸੀ ਦੁਬਾਰਾ। ਹੰਸ ਘੋੜੇ ਤੋਂ ਹੁਣ ਮੇਟ ਕਰਵਾਈ ਹੋਈ ਹੈ, ਡੇਢ ਮਹੀਨਾ ਤੋਂ ਪਲੱਸ ਹੀ ਜਿਹੜਾ ਦਿਨ ਇਹਨੂੰ ਹੋ ਗਏ ਹੈ। ਸੋ ਉਮਰ ਪੱਖੋਂ ਸਾਢੇ ਪੰਜ ਸਾਲ, ਅਠਵੰਜਾ ਇੰਚ ਹਾਈਟ ਹੈ ਤੇ ਡੇਢ ਮਹੀਨੇ ਦੀ ਲਗਭਗ ਇਹ ਗੱਭਣ ਹੈ ਦੋਸਤੋ। ਮਗਰ ਜਿਹੜਾ ਇਹਦੇ ਨਾਲ ਤੁਸੀਂ ਦੇਖ ਰਹੇ ਆ, ਇਹ ਵਛੇਰਾ ਸਮੁੰਦਰ ਘੋੜੇ ਦਾ ਇਹ ਬੱਚਾ ਹੈ ਦੋਸਤੋ, ਬਹੁਤ ਚੰਗਾ ਸੋਹਣਾ ਬੱਚਾ ਹੈ। ਹਾਈਟ ਭਾਵੇਂ ਘੋੜੀ ਦੀ ਅਠਵੰਜਾ ਇੰਚ ਹੀ ਹੈ, ਪਰ ਖੁੱਲੇ ਡੁੱਲੇ ਪੇਟ ਦੀ ਘੋੜੀ ਹੈ ਤੇ ਬੱਚਾ ਬਹੁਤ ਵਧੀਆ ਚੰਗਾ ਬੱਚਾ ਦਿੱਤਾ। ਜੇ ਕਿਸੇ ਸੱਜਣ ਨੇ ਅੱਗੇ ਸਾਹਨੀ ਘੋੜਾ ਤਿਆਰ ਕਰਨਾ ਤਾਂ ਉਹ ਟਰਾਈ ਕਰ ਸਕਦਾ ਦੋਸਤੋ। ਮੁੱਲ ਘੋੜੀ ਦਾ ਬਾਈ ਹੁਣੀ ਸਵਾ ਤਿੰਨ ਲੱਖ ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਦੂਜੇ ਨੰਬਰ ਤੇ ਬਾਈ ਹੁਣਾਂ ਦੇ ਕੋਲੇ ਆ ਇੱਕ ਹੋਰ ਵਛੇਰੀ ਹੈ ਦੋਸਤੋ। ਇਹ ਬਹੁਤ ਚੰਗੀ ਸੋਹਣੀ ਵਛੇਰੀ ਹੈ, ਪੂਰੀ ਕੱਦ ਕਾਠ ਵੀ ਵਧੀਆ, ਬਾਕੀ ਵੇਲ ਵੂਲ ਬਹੁਤ ਹੈ ਵਛੇਰੀ ਦੀ, ਚੰਗੀ ਕੁਆਲਿਟੀ ਦੀ ਵਛੇਰੀ ਹੈ। ਇਹ ਸੁਲਤਾਨ ਘੋੜਾ ਜਿਹੜਾ ਭਾਗਸਰ ਵਾਲਾ, ਉਸ ਘੋੜੇ ਦੀ ਇਹ ਧੀ ਹੈ, ਸੁਲਤਾਨ ਦੀ, ਭਾਗਸਰ ਵਾਲੇ ਦੀ।
ਤੇ ਇੱਕੀ ਮਹੀਨੇ ਦੀ ਉਮਰ ਇਸ ਟਾਈਮ ਤੇ ਬਾਈ ਹੁਣਾਂ ਨੇ ਦੱਸੀ ਹੈ। ਹਾਈਟ ਜਿਹੜੀ ਇਹਦੀ ਸੱਠ ਇੰਚ, ਜਿਹੜੀ ਫੱਟੀ ਵਾਲੀ ਹਾਈਟ ਆਪਾਂ ਕਹਿੰਦੇ ਆ, ਤਾਂ ਸਹੀ ਹਾਈਟ ਜਿਹੜੀ ਸੱਠ ਇੰਚ ਇਹਦੀ ਫੱਟੀ ਵਾਲੀ ਇਸ ਟਾਈਮ ਤੇ ਹੋਈ ਵੀ ਹੈ ਦੋਸਤੋ। ਬਾਕੀ ਵੇਲ ਵੂਲ ਬਹੁਤ ਚੰਗੀ ਹੈ ਵਛੇਰੀ ਦੀ, ਚੰਗੀ ਲੰਮੀ ਵਛੇਰੀ ਹੈ ਤੇ ਵਧੀਆ ਚੰਗੀ ਅੱਗੇ ਬਰੀਡਰ ਘੋੜੀ ਬਣ ਸਕਦੀ ਹੈ, ਬਹੁਤ ਚੰਗੀ ਘੋੜੀ। ਬਾਡੀ ਸਟਰਕਚਰ ਜਿਹੜੇ ਇਹਦਾ ਖੁੱਲ੍ਹਾ ਡੁੱਲ੍ਹਾ, ਹੱਡਾਂ ਪੈਰਾਂ ਪੱਖੋਂ ਮਜ਼ਬੂਤ ਹੈ ਤੇ ਜਿਹੜੇ ਪੈਰਾਂ ਪੂਰਾਂ ਪੱਖੋਂ ਜਾਂ ਸੁੰਬ ਸੁੰਬੇ ਦੇ ਬਹੁਤ ਚੰਗੇ ਵੱਡੇ ਸੁੰਬ ਹੈ ਤੇ ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਹੈ। ਆਹ ਤੁਸੀਂ ਚੈੱਕ ਵੀ ਕਰ ਸਕਦੇ ਆ, ਵੇਲ ਵੂਲ ਬਹੁਤ ਹੈ ਵਛੇਰੀ ਦੀ ਤੇ ਚੰਗੀ ਘੋੜੀ ਅੱਗੇ ਤਿਆਰ ਹੋ ਸਕਦੀ ਹੈ ਇਹ। ਇੱਕੀ ਮਹੀਨੇ ਉਮਰ ਇਹਦੀ ਦੱਸੀ ਹੈ ਬਾਈ ਹੁਣਾਂ ਨੇ ਤੇ ਸੱਠ ਇੰਚ ਜਿਹੜੀ ਹਾਈਟ ਸਹੀ ਫੱਟੀ ਵਾਲੀ ਸੱਠ ਇੰਚ ਹਾਈਟ ਹੈ। ਸੁਲਤਾਨ ਭਾਗਸਰ ਵਾਲੇ ਦੀ ਧੀ ਹੈ। ਇਹਦਾ ਜਿਹੜਾ ਮੁੱਲ ਬਾਈ ਹੁਣੀ ਦੋ ਲੱਖ ਰੁਪਈਆ ਕਰਦੇ ਆ ਦੋਸਤੋ, ਬਾਕੀ ਮੌਕੇ ਤੇ ਮਾਣ ਤਾਣ ਇਹਦੇ ਚੋਂ ਵੀ ਹੋ ਜਾਊਗਾ। ਵਛੇਰੀ ਚੰਗੀ ਸੋਹਣੀ ਹੈ, ਜੇ ਕੋਈ ਸੱਜਣ ਚਾਹਵਾਨ ਹੈਗਾ ਤਾਂ ਜ਼ਰੂਰ ਬਾਈ ਹੁਣਾਂ ਦੇ ਨਾਲ ਗੱਲਬਾਤ ਕਰ ਲਿਓ। ਜੇ ਕੋਈ ਕੱਦ ਕਾਠ ਵਾਲੀ ਜਾਂ ਚੰਗੀ ਖੁੱਲ੍ਹੇ ਡੁੱਲੇ ਹੱਡਾਂ ਪੈਰਾਂ ਦੀ, ਮਜ਼ਬੂਤ ਹੱਡਾਂ ਪੈਰਾਂ ਦੀ ਘੋੜੀ ਜਾਂ ਵਛੇਰੀ ਬੰਦਾ ਕੋਈ ਭਾਲਦਾ, ਚਾਹਵਾਨ ਹੋਇਆ, ਸ਼ੌਕੀਨ ਹੋਇਆ ਮਜ਼ਬੂਤੀ ਦਾ, ਤਾਂ ਜ਼ਰੂਰ ਗੱਲਬਾਤ ਕਰ ਲਿਓ ਬਾਈ ਹੁਣਾਂ ਦੇ ਨਾਲ, ਠੀਕ ਭਾਅ ਦੇ ਨਾਲ ਮਿਲ ਜੂਗੀ। ਸੋ ਦੋ ਜਾਨਵਰ ਸੀਗੇ ਦੋਸਤੋ ਬਾਈ ਹੁਣਾਂ ਦੇ ਕੋਲੇ ਜਿਹੜੇ ਤੁਹਾਨੂੰ ਦਿਖਾਏ ਆ। ਜਾਨਵਰ ਹੋਰ ਵੀ ਹੈ, ਉਹ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਇਹਨਾਂ ਦੋਹਾਂ ਜਾਨਵਰਾਂ ਦੇ ਵਿੱਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਉਂਦਾ, ਬਾਈ ਪ੍ਰਦਮਨ ਧਾਲੀਵਾਲ ਦਾ ਜਿਹੜਾ ਨੰਬਰ ਸਕਰੀਨ ਤੇ ਚੱਲਦਾ, ਤੇ ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕਰ ਲਿਓ। ਜਾਨਵਰ ਦੋਨੇ ਹੀ ਚੰਗੇ ਹੈ। ਘੋੜੀ ਕਾਲੀ ਜਿਹੜੀ ਪਹਿਲਾਂ ਤੁਹਾਨੂੰ ਦਿਖਾਈ ਹੈ, ਹਾਈਟ ਪੱਖੋਂ ਭਾਵੇਂ ਥੋੜ੍ਹੀ ਹੈ ਪਰ ਖੁੱਲ੍ਹੇ ਡੁੱਲੇ ਪੇਟ ਦੀ ਹੈ ਤੇ ਬਰੀਡਰ ਘੋੜੀ ਹੈ, ਬੱਚੇ ਚੰਗੇ ਦਿੰਦੀ ਹੈ। ਨਾਲ ਉਹਦੇ ਜਿਹੜਾ ਸਮੁੰਦਰ ਘੋੜੇ ਦਾ ਬੱਚਾ ਵਛੇਰਾ, ਤੇ ਆਹ ਜਿਹੜੀ ਬੱਚੀ ਹੈ ਦੋਸਤੋ ਇਹ ਵੀ ਚੰਗੀ ਸੋਹਣੀ ਵਛੇਰੀ ਹੈ, ਅੱਗੇ ਚੰਗੀ ਘੋੜੀ ਤਿਆਰ ਹੋ ਸਕਦੀ ਹੈ। ਸੋ ਦੋਨੋਂ ਜਾਨਵਰ ਹੀ ਬਹੁਤ ਚੰਗੇ ਹੈ ਤੇ ਬਾਕੀ ਭਾਅ ਸਿਰ ਮੰਨ ਸਕਦੇ ਆ। ਜਿਹੜਾ ਵੀ ਸੱਜਣ ਚਾਹਵਾਨ ਹੈ ਗੱਲਬਾਤ ਜ਼ਰੂਰ ਕਰ ਲਿਓ ਬਾਈ ਹੁਣਾਂ ਦੇ ਨਾਲ, ਨੰਬਰ ਚੱਲਦਾ ਸਕਰੀਨ ਤੇ। ਏਰੀਆ ਜਿਹੜਾ ਹੈਗਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਸੇਢੇ ਵਾਲਾ, ਸੇਢਾ ਸਿੰਘ ਵਾਲਾ, ਸੇਢਾ ਸਿੰਘ ਵਾਲਾ ਪਿੰਡ ਹੈ ਫਰੀਦਕੋਟ ਜ਼ਿਲ੍ਹੇ ਦੇ ਵਿੱਚ। ਬਾਜੇਖਾਨੇ ਤੋਂ ਵੀ ਤੁਸੀਂ ਜਾ ਸਕਦੇ ਆ ਤੇ ਜੈਤੋ ਤੋਂ ਵੀ ਜਿਹੜਾ ਵੀ ਸੱਜਣ ਕੋਈ ਆਵੇ, ਬਠਿੰਡੇ ਦੇ ਵੀ ਨੇੜੇ ਰਹਿ ਜਾਂਦਾ ਦੋਸਤੋ। ਸੋ ਕਰੋ ਗੱਲਬਾਤ ਤੇ ਵੀਡੀਓ ਜਾਂਦੇ ਜਾਂਦੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਕਿਉਂਕਿ ਹੋਰ ਵੀ ਕਿਸੇ ਸੱਜਣ ਕੋਲੇ ਚਾਹਵਾਨ ਜਿਹੜਾ ਸੱਜਣ ਖਰੀਦਦਾਰ ਉਹਦੇ ਕੋਲੇ ਪਹੁੰਚਦੀ ਹੋ ਸਕੇ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਕਰਵਾਉਣੀ ਹੈ ਆਪਣੇ ਇਸ ਚੈਨਲ ਤੇ, ਤਾਂ ਇੱਥੇ ਵੀਡੀਓ ਦੇ ਅਖੀਰ 'ਚ ਨੰਬਰ ਆਪਣਾ ਚੱਲਦਾ ਹੁੰਦਾ, ਇੱਥੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਆ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।